ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਵਾਰੀ ਮਹੱਲਾ ਪੰਜਵਾਂ। ਏਕਾ ਓਟ ਗਹੋ ਹਾਂ, ਗੁਰ ਕਾ ਸ਼ਬਦ ਕਹੋ ਹਾਂ। ਆਗਿਆ ਸਤ ਸਹੋ ਹਾਂ, ਮਨ ਨਿਧਾਨ ਲਹੋ ਹਾਂ, ਸੁਖ ਸਮਾਈਐ ਮੇਰੇ ਮਨ ਰਹਾਉ। ਜੀਵਤ ਜੋ ਮਰੈ ਹਾਂ, ਦੁੱਤਰ ਸੋ ਤਰੈ ਹਾਂ, ਸਭ ਕੀ ਰੇਣ ਹੋਏ ਹਾਂ, ਨਿਰਭਉ ਹੋਏ ਸੋ ਕਹੋ ਸੋਏ ਹਾਂ। ਮਿਟੇ ਅੰਦੇਸਿਆ ਹਾਂ, ਸੰਤ ਉਪਦੇਸਿਆ ਮੇਰੇ ਮਨਾ। ਜਿਸ ਜਨ ਨਾਮ ਸੁਖ ਹਾਂ, ਤਿਸ ਨਿਕਟ ਨ ਕਦੇ ਦੁਖ ਹਾਂ। ਜੋ ਹਰ ਹਰ ਜਸ ਸੁਨੇ ਹਾਂ, ਸਭ ਕੋ ਤਿਸ ਮੰਨੇ ਹਾਂ। ਸਫਲ ਸੋ ਆਇਆ ਹਾਂ, ਨਾਨਕ ਪ੍ਰਭ ਭਾਇਆ ਮੇਰੇ ਮਨ। ਸਫਲ ਸੋ ਆਇਆ ਹਾਂ, ਨਾਨਕ ਪ੍ਰਭ ਭਾਇਆ ਮੇਰੇ ਮਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਾਹੀ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੀਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਆਸਾਵਰੀ ਆਸਾ ਰਾਗ ਦਾ ਸਤਾਰਵੇਂ ਘਰ ਦਾ ਚੌਥਾ ਸ਼ਬਦ ਤੇ ਲੜੀਵਾਰ ਆਸਾ ਰਾਗ ਦਾ ਇੱਕ ਸੌ ਸੱਠ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਦਸ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾਵਰੀ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ। ਏਕਾ ਓਟ ਗਹੋ ਹਾ, ਕਹਿੰਦੇ ਹੇ ਪਿਆਰੇ, ਇੱਕ ਪਰਮੇਸ਼ਰ ਦੀ ਓਟ ਤੱਕਣੀ ਕਰ, ਹੋਰ ਦੀ ਕਿਸੇ ਦੀ ਓਟ ਨਾ ਤੱਕ, ਹੋਰ ਕਿਸੇ ਦਾ ਆਸਰਾ ਪਰਨਾ ਨਾ ਤੱਕ। ਗੁਰ ਕਾ ਸ਼ਬਦ ਕਹੋ ਹਾਂ, ਇਹ ਗੁਰੂ ਦਾ ਸ਼ਬਦ, ਗੁਰੂ ਦੇ ਸ਼ਬਦ ਦਾ ਉਚਾਰਨ ਉਪਦੇਸ਼ ਕਰ ਉਚਾਰਨਾ ਕਰ, ਗੁਰੂ ਦੇ ਸ਼ਬਦ ਨੂੰ ਹੀ ਜਪਣਾ ਕਰ। ਜੇ ਜਪਣਾ ਹੈ ਆਰਾਧਨਾ ਆਰਾਧਨ ਨਿਕਾ ਆਰਾਧਨਾ ਤਾਂ ਪ੍ਰਮਾਤਮਾ ਦਾ ਨਾਮ ਆਰਾਧਨਾ ਕਰ ਤੇ ਮਾਨ ਪ੍ਰਮਾਤਮਾ ਨੂੰ ਜਪਣਾ ਕਰ, ਆਸ ਉਹਦੀ ਇੱਕ ਦੀ ਰੱਖਣੀ ਕਰ। ਆਗਿਆ ਸਤ ਸਹ ਦੁੱਖ ਆਏ ਸੁਖ ਆਏ, ਉਹਦੀ ਆਗਿਆ ਨੂੰ ਮਿੱਠਾ ਕਰਕੇ ਸਹਿਣਾ ਕਰ, ਇਹੀ ਸੱਚਾ ਧਰਮ ਹੈ। ਉਹਦੇ ਭਾਣੇ ਨੂੰ ਮੰਨਣਾ, ਭਾਣੇ ਵਿੱਚ ਵਿਚਰਨਾ। ਮਨ ਹੈ ਨਿਧਾਨ ਲਾਹੋ ਹਾਂ, ਫਿਰ ਮਨ ਵਿੱਚ ਹੀ ਸਾਰੇ ਖਜ਼ਾਨੇ ਸਾਰੇ ਸੋਮੇ ਮਿਲ ਜਾਣਗੇ। ਸੁਖ ਹੈ ਸਮਾਈਐ ਮੇਰੇ ਮਨਾ ਰਹਾਉ, ਫਿਰ ਭਾਈ ਸੁਖ ਵਿੱਚ ਸਮਾ ਜਾਏਗਾ ਮੇਰੇ ਮਨਾ। ਕਦੋਂ ਸਮਾਏਗਾ? ਜਦੋਂ ਇੱਕ ਦੀ ਓਟ ਰੱਖੇਗਾ, ਗੁਰੂ ਦਾ ਸ਼ਬਦ ਮੁਖ ਤੋਂ ਜਪੇਗਾ, ਆਗਿਆ ਨੂੰ ਸੱਤ ਸੱਤ ਕਰਕੇ ਮੰਨੇਗਾ ਤੇ ਮਨ ਵਿੱਚ ਉਸ ਪਰਮਾਤਮਾ ਦਾ ਨਿਧਾਨ ਖਜ਼ਾਨਾ ਨਾਮ ਬਾਣੀ ਦਾ ਇਕੱਠਾ ਕਰੇਗਾ। ਫਿਰ ਕਹਿੰਦੇ ਸੁਖ ਹੈ ਸਮਾਈਐ ਮੇਰੇ ਮਨਾ, ਫਿਰ ਸੁਖ ਵਿੱਚ ਸਮਾ ਜਾਏਗਾ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਠ ਸਮਝਾਉਂਦੇ ਨੇ।
ਜੀਵਤ ਜੋ ਮਰੈ ਹਾਂ, ਕਹਿੰਦੇ ਜਿਹੜਾ ਜਿਉਂਦਿਆਂ ਜੀ ਮਾਇਆ ਵੱਲੋਂ ਮਰ ਗਿਆ, ਕਹਿਣ ਦਾ ਮਤਲਬ ਜੀਵਤ ਭਾਵ ਵੱਲੋਂ ਮਰ ਗਿਆ, ਵੀ ਜਿਹਨੂੰ ਸਤਿਗੁਰਾਂ ਨੇ ਕਿਹਾ ਪਹਿਲਾ ਮਰਨ ਕਬੂਲ, ਜਿਹੜਾ ਆਪਣੀ ਆਸਾ ਮਨਸਾ ਵੱਲੋਂ ਪੰਜ ਚੋਰਾਂ ਵੱਲੋਂ ਮਰ ਗਿਆ। ਦੁੱਤਰੇ ਸੋ ਤਰੇ ਹਾਂ, ਉਹ ਫਿਰ ਇਹ ਦੁਬਿਧਾ ਰੂਪੀ ਜਿਹੜਾ ਕਠਨ ਸਾਗਰ ਹੈ ਨਾ, ਸਮੁੰਦਰ, ਸੰਸਾਰ ਸਮੁੰਦਰ, ਜਿਹਨੂੰ ਕਿਹਾ ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ, ਮੈਂ ਅਜਾਣ ਜਨ ਤਰਬੇ ਨਾ ਜਾਣੋ ਹਰ ਬਾਹਾਂ ਦੇ ਬਾਹਾਂ ਦੇ ਬੀਠਲਾ। ਮੇਰੇ ਸਤਿਗੁਰੂ ਮੈਂ ਅਣਜਾਣ ਹਾਂ, ਮੈਨੂੰ ਤਰਨਾ ਨਹੀਂ ਆਉਂਦਾ ਤੇ ਤਾਰ ਲੈ, ਕਿਰਪਾ ਕਰ। ਸਭ ਸਭ ਕੀ ਰੇਨ ਹੋਏ ਹਾਂ, ਤੇ ਸਾਰਿਆਂ ਦੇ ਚਰਨ ਧੂੜ ਭਾਵ ਨਿਮਾਣਾ ਹੋ ਕੇ ਰਹਿ। ਨਿਰਭਉ ਕਹੋ ਸੋਏ ਹਾਂ, ਜਿਹੜਾ ਐਸਾ ਹੈ ਭਾਈ ਉਹ ਨਿਰਭਉ ਹੋ ਜਾਂਦਾ। ਨਿਰਭਉ ਕਹੋ ਕਹੋ ਸੋਏ ਹਾਂ, ਉਹਦੀ ਸ਼ੋਭਾ ਨਿਰਭੈਤਾ ਵਾਲੀ ਹੋ ਜਾਂਦੀ ਹੈ, ਬਹੁਤ ਉੱਚਾ ਉੱਚਾ ਹੋ ਜਾਂਦਾ। ਮਿਟੇ ਅੰਦੇਸਿਆ ਹਾਂ, ਐਸੇ ਪੁਰਸ਼ ਦੇ ਸਾਰੇ ਤਰ੍ਹਾਂ ਦੇ ਅੰਦੇਸੇ ਸੰਸੇ ਮਿਟ ਜਾਂਦੇ ਨੇ। ਸੰਤ ਉਪਦੇਸਿਆ ਮੇਰੇ ਮਨ, ਜਦੋਂ ਉਸ ਪਰਮਾਤਮਾ ਦੇ ਨਾਮ ਨੇ, ਨਾਮ ਜਪਣ ਵਾਲੇ ਨਾਮ ਰਸੀਏ ਨੇ ਉਪਦੇਸ਼ ਕੀਤਾ, ਸਾਰੇ ਤਰ੍ਹਾਂ ਦੇ ਸੰਸੇ ਭੁਲੇਖੇ ਮਿਟ ਜਾਂਦੇ ਨੇ, ਦੂਰ ਹੋ ਜਾਂਦੇ ਨੇ, ਹਟ ਜਾਂਦੇ ਨੇ। ਜਿਸ ਜਨ ਨਾਮ ਸੁਖ ਹਾ, ਕਹਿੰਦੇ ਭਾਈ ਜਿਸ ਜਨ ਨਾਮ ਸੁਖ ਹਾ, ਜਿਸ ਪਿਆਹੇ ਭਾਈ ਜਿਸ ਪੁਰਸ਼ ਦੇ ਤਾਈਂ ਨਾਮ ਦਾ ਸੁੱਖ ਪ੍ਰਾਪਤ ਹੋਇਆ, ਜਿਹਨੇ ਆਨੰਦ ਮਾਣ ਲਿਆ ਨਾਮ ਦਾ, ਤਿਸ ਨਿਕਟ ਨ ਕਦੇ ਦੁੱਖ ਹਾਂ, ਉਹਦੇ ਨੇੜੇ ਕਦੇ ਦੁੱਖ ਵਿਆਪਦਾ ਹੀ ਨਹੀਂ ਹੈ। ਚਾਹੇ ਅਮੀਰੀ ਚਾਹੇ ਗਰੀਬੀ ਆਏ, ਚਾਹੇ ਕੋਈ ਜਨਮ ਲਵੇ, ਚਾਹੇ ਕੋਈ ਮਰ ਜਾਏ, ਚਾਹੇ ਕੋਈ ਆਏ ਕੋਈ ਜਾਏ, ਚਾਹੇ ਦੁੱਖ ਸਰੀਰਕ ਹੋਵੇ ਚਾਹੇ ਮਾਨਸਿਕ, ਕਿਸੇ ਤਰ੍ਹਾਂ ਦਾ ਵਿਆਪਦਾ ਨਹੀਂ। ਤਾਂ ਹੀ ਸਤਿਗੁਰੂ ਕਹਿੰਦੇ ਨੇ ਦੁੱਖ ਤਦੇ ਜਦ ਵਿਸਰ ਜਾਵੇ, ਜਦੋਂ ਵਿਸਰਦਾ ਉਦੋਂ ਹੀ ਦੁੱਖ ਵਿਆਪਦਾ ਭਾਈ। ਸੋ ਜੋ ਹਰ ਹਰ ਜਸ ਸੁਣੇ ਹਾਂ, ਕਹਿੰਦੇ ਭਾਈ ਜੋ ਹਰ ਹਰ ਜਸ ਸੁਣੇ ਹਾਂ, ਜਿਹੜਾ ਮਨੁੱਖ ਉਸ ਹਰੀ ਪ੍ਰਮਾਤਮਾ ਦਾ ਜਸ ਸੁਣਨਾ ਕਰਦਾ ਹੈ, ਸਭ ਕੋ ਤਿਸ ਮੰਨੇ ਹਾਂ, ਫਿਰ ਸਾਰੇ ਉਸ ਦੀ ਮਾਨਤਾ ਮੰਨਦੇ ਨੇ, ਭਾਵ ਉਸ ਦੀ ਪ੍ਰਸ਼ੰਸਾ ਕਰਨੀ ਕਰਦੇ ਨੇ। ਸਫਲ ਸੋ ਆਇਆ ਹਾਂ, ਐਸਾ ਮਨੁੱਖ ਇਸ ਸੰਸਾਰ ਵਿੱਚ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਾਧਾ। ਜਿਹੜਾ ਸਤਸੰਗੀਆਂ ਦੀ ਸੰਗਤ ਵਿੱਚ ਆਇਆ ਉਹ ਆਦਾ ਆਣਾ ਜਾਣਾ ਮਿਟ ਗਿਆ, ਸਫਲ ਹੋ ਗਿਆ। ਨਾਨਕ ਪ੍ਰਭ ਭਾਇਆ ਮੇਰੇ ਮਨ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਉਹ ਮੇਰੇ ਪ੍ਰਮਾਤਮਾ ਪਤੀ ਨੂੰ ਭਾ ਜਾਂਦਾ ਹੈ, ਉਸ ਮੇਰੇ ਅਕਾਲ ਪੁਰਖ ਨੂੰ ਐਸਾ ਮਨੁੱਖ ਭਾ ਜਾਂਦਾ ਜਿਹੜਾ ਇੱਕ ਦੀ ਓਟ ਰੱਖੇ, ਦੁੱਖ ਸੁੱਖ ਨੂੰ ਸਮ ਕਰਕੇ ਜਾਣੇ, ਮਾਨ ਅਪਮਾਨ ਦੇ ਸਮ ਕਰ ਜਾਣਾ, ਮਾਨ ਨਿੰਦਿਆ ਵਡਿਆਈ ਨੂੰ ਇੱਕ ਸਮਾਨ ਜਾਣੇ, ਜਿਹੜਾ ਅੰਮ੍ਰਿਤ ਜ਼ਹਿਰ ਨੂੰ ਇੱਕ ਸਮਾਨ ਜਾਣੇ, ਜਿਹੜਾ ਉਸਤਤੀ ਨਿੰਦਿਆ ਨੂੰ ਇੱਕ ਸਮਾਨ ਜਾਣੇ।
ਕਹਿੰਦੇ ਐਸਾ ਮਨੁੱਖ ਮੇਰੇ ਪਰਮਾਤਮਾ ਨੂੰ ਪਾ ਜਾਂਦਾ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਿਵੇਂ ਜਲ ਜਲ ਦੀਆਂ ਬੂੰਦਾਂ 'ਚ ਤੇ ਜਲ ਵਿੱਚ ਕੋਈ ਫਰਕ ਨਹੀਂ, ਇਸ ਤਰ੍ਹਾਂ ਉਸ ਭਗਤ ਵਿੱਚ ਤੇ ਨਿਰੰਕਾਰ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ, ਕਿਉਂਕਿ ਉਹ ਨਿਰੰਕਾਰ ਨੂੰ ਪਾ ਜਾਂਦਾ ਹੈ, ਆਸ ਇੱਕ ਦੀ ਰੱਖਦਾ ਤਾਂ ਕਰਕੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਤੇ ਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।